ਮਨਪ੍ਰੀਤ ਮਨਪ੍ਰੀਤ ਮਨਪ੍ਰੀਤ
ਜਿੰਦਾਬਾਦ। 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 ਹਾਂਜੀ, ਇਹ ਮਨਪ੍ਰੀਤ ਦਾ ਜਿਹੜਾ ਜੀ ਪਿਆਰ ਹੈ ਸਾਰਾ ਮਹੱਲਾ ਨਿਵਾਸੀਆਂ ਵੱਲੋਂ, ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਦੋ ਹੱਥ ਖੜੇ ਕਰਕੇ ਸਾਥ ਦਿਓ ਮਨਪ੍ਰੀਤ ਦਾ, ਦਿਲੋਂ, ਤਨੋਂ, ਮਨੋਂ। ਇਹੋ ਜਿਹਾ ਮੁੰਡਾ ਤੁਹਾਨੂੰ ਇਮਾਨਦਾਰ ਕੈਂਡੀਡੇਟ ਨਹੀਂ ਲੱਭਣਾ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਮਨਪ੍ਰੀਤ ਨੂੰ ਆਪਾਂ ਪਾਰਟੀ ਬਾਜ਼ੀਆਂ ਨੂੰ ਛੱਡ ਕੇ ਆਪਾਂ ਮਨਪ੍ਰੀਤ ਦੀ ਹੈਲਪ ਕਰੀਏ, ਕਿਉਂਕਿ ਸਾਡੀ ਇਹ ਸੇਵਾ ਕਰ ਸਕੇ। ਜ਼ੋਰਦਾਰ ਤਾੜੀ ਲਾ ਦਿਓ ਮਨਪ੍ਰੀਤ ਦੇ ਨਾਂ ਤੇ। Thank you. ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਦਰਸ਼ਕੋ, ਨਗਰ ਨਿਗਮ ਦੀਆਂ ਜਿਵੇਂ ਕਿ ਤੁਹਾਨੂੰ ਪਤਾ ਹੈ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ। ਅੱਜ ਇਸੇ ਦੌਰ ਦੇ ਵਿੱਚ ਅਸੀਂ ਖੜੇ ਹਾਂ ਮੁਹੱਲਾ ਕੀਰਤੀ ਨਗਰ ਵਿੱਚ, ਜਿੱਥੋਂ ਕਿ ਇੱਕ ਕੋਈ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈ ਅਜਿਹਾ ਚਿਹਰਾ ਮਨਪ੍ਰੀਤ ਸਿੰਘ, ਜੋ ਕਿ ਆਜ਼ਾਦ ਉਮੀਦਵਾਰ ਵਜੋਂ ਦਰਸ਼ਕਾਂ ਦੀ ਕਚਹਿਰੀ ਵਿੱਚ ਸਾਹਮਣੇ ਆ ਰਹੇ ਨੇ। ਆਓ ਗੱਲਬਾਤ ਕਰਦੇ ਹਾਂ ਮਨਪ੍ਰੀਤ ਸਿੰਘ ਉਹਨਾਂ ਨਾਲ, ਕੀ ਨੇ ਉਹਨਾਂ ਦੇ ਵਿਚਾਰ ਤੇ ਉਹ ਕੀ ਵਾਰਡ ਵਾਸੀਆਂ ਲਈ ਅੱਗੇ ਉਹ ਆਗਾਮੀ ਕਦਮ ਚੱਕਣਗੇ ਤਾਂ ਕਿ ਮੁਹੱਲੇ ਦਾ ਵਿਕਾਸ ਹੋ ਸਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਸਰ, ਜਿੱਦਾਂ ਕਿ ਹੁਣ ਨਗਰ ਨਿਗਮ ਦੀਆਂ ਚੋਣਾਂ ਦਾ ਬਿਗੁਲ ਵੱਜ ਚੁੱਕਾ, ਤੁਸੀਂ ਕੀ ਕੀਤਾ ਮੁਹੱਲੇ ਵਿੱਚ ਅਜਿਹਾ ਕਿ ਮੁਹੱਲੇ ਵਾਸੀ ਤੁਹਾਡੇ ਨਾਲ ਜੁੜੇ ਹੋਏ ਨੇ?
ਪਹਿਲੀ ਗੱਲ ਤੇ ਮੈਂ ਇੱਕ ਚੀਜ਼ ਤੁਹਾਨੂੰ ਦੱਸ ਦੇਵਾਂ ਕਿ ਮੈਨੂੰ ਸ਼ਾਇਦ ਦੱਸਣ ਦੀ ਲੋੜ ਨਹੀਂ ਹੈਗੀ, ਤੁਸੀਂ ਸ਼ਾਇਦ ਮੁਹੱਲੇ ਵਾਸੀਆਂ ਨੂੰ ਵੀ ਪੁੱਛ ਸਕਦੇ ਹੋ ਕਿ ਮੈਂ ਉਹਨਾਂ ਲਈ ਕੀ ਕੀਤਾ। ਇੱਥੇ ਆਪਾਂ ਸੜਕਾਂ ਦਾ ਸੀ, ਸੀਵਰੇਜ ਦਾ ਸੀ, ਜੋ ਵੀ ਮੁਹੱਲੇ ਦੀਆਂ ਪ੍ਰੋਬਲਮਾਂ ਸੀ, ਸ਼ਾਇਦ ਅਸੀਂ ਵੀ ਅੱਜ ਤੋਂ 10 ਸਾਲ ਪਹਿਲਾਂ ਇਸੇ ਸੜਕਾਂ 'ਤੇ ਰੁਲਦੇ ਸੀ। ਕਿਉਂ ਸਾਡੇ ਘਰ ਨੂੰ ਕੋਈ ਆਉਂਦਾ ਨਹੀਂ ਸੀ, ਕੋਈ ਸਾਈਕਲ ਨਹੀਂ ਆਉਂਦਾ ਸੀ, ਕੋਈ ਰਿਕਸ਼ਾ ਨਹੀਂ ਆਉਂਦਾ ਸੀ। ਬੜੀ ਦਿੱਕਤ ਸੀ ਮੁਹੱਲੇ ਵਾਸੀਆਂ ਨੂੰ ਵੀ। ਆਪਾਂ ਜਿੰਨੇ ਵੀ ਕੰਮ ਕੀਤੇ ਆ, ਪਹਿਲ ਦੇ ਆਧਾਰ 'ਤੇ ਪਹਿਲਾਂ ਸੜਕਾਂ ਨੂੰ ਪ੍ਰੈਫਰ ਦਿੱਤੀ ਆ, ਸੀਵਰੇਜ ਨੂੰ ਪ੍ਰੈਫਰ ਦਿੱਤੀ ਆ, ਸਾਰਿਆਂ ਨਾਲੋਂ ਪਹਿਲਾਂ ਲਾਈਟਾਂ ਨੂੰ ਪ੍ਰੈਫਰ ਦਿੱਤੀ ਆ। ਪਹਿਲੋਂ ਤਾਂ ਆਪਾਂ ਲੋਕਾਂ ਦਾ ਇਹ ਕੰਮ ਕਰਾਇਆ, ਬਾਕੀ ਲੋਕੀ ਮੌਕਾ ਦੇਣਗੇ, ਆਪਾਂ ਹੋਰ ਵੀ ਕੰਮ ਜਿੱਦਾਂ ਵੀ ਲੋਕਾਂ ਦੇ ਦੁੱਖ ਸੁੱਖ ਸਹਾਈ ਹੋ ਕੇ ਉਹਨਾਂ ਦੇ ਸੁਣ ਕੇ ਸਾਰੇ ਕੰਮ ਆਪਾਂ ਕਰਾਂਗੇ ਭਾਜੀ।
ਜਿਵੇਂ ਕਿ ਦੇਖਣ ਵਿੱਚ ਆਇਆ ਹੈ ਕਿ ਸਾਰੀਆਂ ਪਾਰਟੀਆਂ ਦੇ ਪਾਰਟੀ ਦੇ ਨਿਸ਼ਾਨ ਤੇ ਹੀ ਚੋਣਾਂ ਲੜਦੇ ਨੇ ਹਰੇਕ ਪਾਰਟੀ ਨੇ। ਤੁਸੀਂ ਵੀ ਇੱਕ ਸੀਨੀਅਰ ਵਰਕਰ ਕਹਿ ਲਓ ਕਿ ਕਾਫੀ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹੋ, ਪਰ ਤੁਸੀਂ ਆਮ ਆਦਮੀ ਪਾਰਟੀ ਦੇ ਨਿਸ਼ਾਨ ਛੱਡ ਕੇ ਜਿਹੜਾ ਤੁਸੀਂ ਇੱਦਾਂ ਲੜ ਰਹੇ ਹੋ, ਆਜ਼ਾਦ ਲੜ ਰਹੇ ਹੋ, ਇਹਦਾ ਕੀ ਕਾਰਨ ਹੈ?
ਇਹਦਾ ਸਭ ਨਾਲੋਂ ਵੱਡਾ ਕਾਰਨ ਮੈਂ ਜੋ ਸਮਝਦਾ ਆ, ਇਹ ਪਹਿਲਾਂ ਸਾਰਿਆਂ ਨਾਲੋਂ ਵੱਡਾ ਪਾਰਟੀਆਂ ਨੂੰ ਸੋਚਣਾ ਚਾਹੀਦਾ ਕਿ ਇਹ ਕਾਰਨ ਕਿਉਂ ਬਣਿਆ। ਇਹ ਸਾਰਿਆਂ ਨਾਲੋਂ ਪਹਿਲਾਂ ਪਾਰਟੀਆਂ ਨੂੰ ਸੋਚਣਾ ਚਾਹੀਦਾ। ਕਿਉਂ? ਕਿਉਂਕਿ ਅਸੀਂ 2.5 ਸਾਲ, 3 ਸਾਲ ਆਪਣੀ ਜ਼ਿੰਦਗੀ ਦੇ ਲਾਏ ਆ। ਸਾਨੂੰ ਕੋਈ ਸ਼ੌਂਕ ਨਹੀਂ ਰਾਜਨੀਤੀ ਕਰਨ ਦਾ, ਸਿਰਫ ਅਸੀਂ ਆਮ ਆਦਮੀ ਪਾਰਟੀ ਸੀ ਜਿਹੜੀ ਇਹ ਕਹਿ ਕੇ ਆਈ ਸੀ ਫੀਲਡ ਵਿੱਚ ਕਿ ਅਸੀਂ ਜੰਗ ਨੂੰ, ਵਰਕਰ ਨੂੰ ਮੌਕਾ ਸਾਰਿਆਂ ਨਾਲੋਂ ਪਹਿਲੋਂ ਦੇਵਾਂਗੇ। ਮੇਰੇ ਹਿਸਾਬ ਨਾਲ ਕੋਈ ਵੀ ਪਾਰਟੀ ਆ, ਜਿਹੜੀ ਪਾਰਟੀ ਆ, ਮੈਂ ਕਹਿੰਦਾ ਕਿ ਜਿੰਨੀਆਂ ਵੀ ਪੰਜਾਬ ਵਿੱਚ ਪਾਰਟੀਆਂ, ਸਾਰੀਆਂ ਹੀ ਆਪਣੇ ਆਪਣੇ ਕੈਂਡੀਡੇਟਾਂ ਨੂੰ, ਜਿਹੜੇ ਕਿ ਕੈਂਡੀਡੇਟ ਵਰਕਰ ਆ, ਉਹਨਾਂ ਨੂੰ ਸਾਈਡ ਤੇ ਕਰਕੇ ਇਸ ਟਾਈਮ ਤੁਸੀਂ ਦੇਖੋ ਪੈਰਾਸ਼ੂਟ ਲਾ ਲਾ ਕੇ ਬੰਦੇ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਵਿੱਚ ਆ ਰਹੇ ਆ। ਤੁਸੀਂ ਇਹ ਨਹੀਂ ਦੇਖਿਆ ਹੋਊਗਾ, ਜਿੰਨੀਆਂ ਵੀ ਨਗਰ ਨਿਗਮ ਚੋਣਾਂ ਹੋ ਰਹੀਆਂ ਆ, ਚਾਰ ਪਾਸੇ ਹੋ ਰਹੀਆਂ, ਸਾਰੇ ਪਾਸੇ ਤੁਸੀਂ ਇਹ ਨਹੀਂ ਦੇਖਿਆ ਹੋਊਗਾ ਕਿ ਮਹਾਰਾਜ ਕਿਸੇ ਵਰਕਰ ਨੂੰ ਸੀਟ ਦਿੱਤੀ ਜਾ ਰਹੀ ਆ। ਤੁਸੀਂ ਇਹੀ ਦੇਖਿਆ ਹੋਊਗਾ, ਆਹ ਪਾਰਟੀ ਦਾ ਬੰਦਾ ਇੱਧਰ ਆ ਗਿਆ, ਆਹ ਪਾਰਟੀ ਦਾ ਬੰਦਾ ਇੱਧਰ ਆ ਗਿਆ, ਉੱਥੇ ਵਰਕਰ ਦੀ ਕੋਈ ਵੈਲਿਊ ਨਹੀਂ ਰਹਿ ਗਈ। ਇਸ ਕਰਕੇ ਸਾਨੂੰ ਆਜ਼ਾਦ ਹੀ ਖੜਨਾ, ਲੋਕੀ ਮੈਂਡੇਟ ਦੇਣਗੇ, ਸਾਨੂੰ ਕਹਿਣ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ।
ਜਿਵੇਂ ਕਿ ਤੁਸੀਂ ਕਹਿੰਦੇ ਮੁਹੱਲੇ ਵਿੱਚ ਤੁਹਾਡੇ ਵੱਲੋਂ ਅਨੇਕਾਂ ਵਿਕਾਸ ਕਾਰਜ ਕਰਵਾਏ ਗਏ, ਅੱਗੇ ਵੀ ਕਰਵਾਉਂਗੇ, ਪਰ ਇੱਕ ਜਿਹੜਾ ਪਾਰਟੀ ਦਾ ਨਾਮ ਹੁੰਦਾ ਉਹ ਤੁਹਾਡੇ ਨਾਲ ਨਹੀਂ ਜੁੜਿਆ, ਤੁਸੀਂ ਆਜ਼ਾਦ ਤੌਰ ਤੇ ਖੜ ਰਹੇ ਹੋ, ਤੇ ਇਹਦੇ ਵਿੱਚ ਤੁਹਾਨੂੰ ਮੁਹੱਲੇ ਵਾਸੀਆਂ ਦਾ ਹੋਰ ਕਿਹੜਾ ਸਮਰਥਨ ਮਿਲ ਰਿਹਾ?
ਦੇਖੋ ਜੀ, ਮੈਂ ਤਾਂ ਇੱਕ ਚੀਜ਼ ਕਹਿਣਾ ਆ, ਸਾਰਿਆਂ ਨਾਲੋਂ ਵੱਡੀ ਚੀਜ਼ ਹੁੰਦੀ ਆ ਜਿਹੜੀ ਐਮਸੀ ਦੀ ਇਲੈਕਸ਼ਨ ਹੁੰਦੀ ਆ ਨਾ, ਇਹ ਪਾਰਟੀ ਦੇ ਨਾਂ ਨਾਲ ਨਹੀਂ ਕਦੇ ਪੈਂਦੀ ਹੈਗੀ, ਇਹ ਬੰਦੇ ਦੇ ਮੂੰਹ ਨੂੰ ਪੈਂਦੀ ਆ। ਬੰਦੇ ਦਾ ਆਪਣੇ ਵਾਰਡ ਵਿੱਚ, ਆਪਣੇ ਮੁਹੱਲੇ ਵਿੱਚ ਅਸਕ ਵਧੀਆ ਹੋਣਾ ਚਾਹੀਦਾ ਆ, ਕੰਮ ਕੀਤੇ ਹੋਏ ਦਿਸਣੇ ਚਾਹੀਦੇ ਆ, ਵੋਟ ਉੱਥੇ ਪੈਂਦੀ ਆ। ਵੱਡੀਆਂ ਵੱਡੀਆਂ ਧੜੱਲੇਦਾਰ ਇਸ ਟਾਈਮ ਦੂਜੀਆਂ ਪਾਰਟੀਆਂ, ਮੈਂ ਕਹਿੰਦਾ ਜਿਹੜੀ ਨੈਸ਼ਨਲ ਲੈਵਲ ਤੇ ਪਾਰਟੀਆਂ ਆ, ਉਹਨਾਂ ਦੇ ਕੈਂਡੀਡੇਟ ਵੀ ਹਾਰ ਜਾਂਦੇ ਆ। ਕਿਉਂ ਹਾਰ ਜਾਂਦੇ ਆ? ਇਸੇ ਕਰਕੇ ਹਾਰਦੇ ਆ। ਵਰਕਰਾਂ ਨੂੰ ਮੈਂ ਕਹਿੰਦਾ ਮੌਕਾ ਦੇਣਾ ਚਾਹੀਦਾ, ਵਰਕਰਾਂ ਨੂੰ ਮੌਕਾ ਨਹੀਂ ਮਿਲ ਰਿਹਾ, ਫਿਰ ਵਰਕਰਾਂ ਨੇ ਤਾਂ ਆਪ ਖੜਨਾ ਹੀ ਖੜਨਾ ਲੱਗ।
ਠੀਕ ਹੈ ਜੀ, ਤੁਹਾਨੂੰ ਬਹੁਤ ਬਹੁਤ ਇਸ ਆਪਣੇ ਜਿਹੜੇ ਤੁਸੀਂ ਉਮੀਦਵਾਰ ਬਣ ਰਹੇ ਹੋ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੇ ਆਸ ਕਰਦੇ ਹਾਂ ਕਿ ਤੁਸੀਂ ਆਪਣੇ ਮੁਹੱਲੇ ਦਾ ਬਹੁਤ ਢੰਗ ਨਾਲ, ਵਧੀਆ ਢੰਗ ਨਾਲ ਵਿਕਾਸ ਕਰਾਓਗੇ। ਧੰਨਵਾਦ ਜੀ।